ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸ਼ੇਰ ਸਿੰਘ ਤੇ ਉਹਨਾਂ ਦੇ ਹੋਰ ਨਾਲ ਅਕੰਪਲਾਇੰਸ ਸੀਗੇ। ਦੂਸਰਾ ਸੀਗਾ ਜਿਹੜਾ ਡਿਸੀਜ਼ਡ ਵਾਲਾ, ਹਰਮਨਦੀਪ ਸਿੰਘ ਵਾਲਾ। ਤੇ ਇਹ ਦੋਨੋਂ ਗਰੁੱਪ ਇੱਕ ਦੂਸਰੇ ਨੂੰ ਲੱਭਦੇ ਲੱਭਦੇ ਸੁਲਤਾਨਵਿੰਡ ਏਰੀਆ ਚਲੇ ਗਏ, ਗੁਰਦੁਆਰਾ ਤੂਤ ਸਾਹਿਬ ਦੇ ਲਾਗੇ, ਸੁਲਤਾਨਵਿੰਡ ਰੋਡ ਤੇ। ਤੇ ਉੱਥੇ ਇਹਨਾਂ ਦੀ ਲੜਾਈ ਹੋਈ ਤੇ ਜਿਹੜਾ ਹੈਗਾ ਉਹ ਦੀਪਕ ਸਿੰਘ, ਇਹਨੇ ਗੋਲੀ ਚਲਾਈ ਜਿਹੜੀ ਹਰਮਨਦੀਪ ਸਿੰਘ ਦੇ ਲੱਗੀ ਤੇ ਹਰਮਨਦੀਪ ਸਿੰਘ ਦੀ ਡੈਥ ਹੋ ਗਈ 4 ਤਰੀਕ ਨੂੰ ਸ਼ਾਮੀ। ਤੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਨਵਜੋਤ ਸਿੰਘ ਜੀ, ਏਡੀਸੀਪੀ 3 ਤੇ ਐਸਐਚਓ ਬੀ ਡਿਵੀਜ਼ਨ, ਇਹਨਾਂ ਨੇ ਤੇ ਏਸੀਪੀ ਗੁਰਵਿੰਦਰ ਵੀਰ ਨੇ, ਇਹਨਾਂ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੇ ਜਿਹੜੇ ਅਕਿਊਜ਼ਡ ਸੀਗੇ, ਪੰਜ ਅਕਿਊਜ਼ਡ, ਉਹਨਾਂ ਵਿੱਚੋਂ ਤਿੰਨ ਅਕਿਊਜ਼ਡ ਨੂੰ ਇਹਨਾਂ ਨੇ 6 ਤਰੀਕ ਨੂੰ ਫੜ ਲਿਆ। ਤੇ ਜਿਹੜੇ 6 ਤਰੀਕ ਨੂੰ ਫੜੇ ਸੀਗੇ, 6/2 ਨੂੰ, ਉਹਨਾਂ ਦਾ ਨਾਮ ਹੈ ਅਦਿੱਤਿਆ ਬੇਦੀ, ਦੂਸਰੇ ਦਾ ਨਾਮ ਹੈ ਸ਼ਮਸ਼ੇਰ ਸਿੰਘ ਅਲਾਇਸ ਸ਼ੇਰਾ, ਤੀਸਰੇ ਦਾ ਨਾਮ ਹੈ ਜੁਗਰਾਜ ਸਿੰਘ ਅਲਾਇਸ ਲਾਲ। ਤੇ ਇੱਕ ਜਿਹੜਾ ਮੇਨ ਅਕਿਊਜ਼ਡ ਸੀਗਾ, ਉਹਨੂੰ ਇਹਨਾਂ ਨੇ ਕੱਲ੍ਹ ਫੜਿਆ ਜੀ। ਤੇ ਉਹਦੇ ਕੋਲੋਂ ਇੱਕ ਰਿਵਾਲਵਰ ਵੀ ਮਿਲਿਆ। ਤੇ ਬਾਕੀ ਇੱਕ ਅਕਿਊਜ਼ਡ ਜਿਹੜਾ ਅਦਿੱਤਿਆ ਬੇਦੀ ਦਾ ਭਰਾ ਹੈਗਾ ਪਰਮਿੰਦਰ ਬੇਦੀ, ਉਹ he is yet to be arrested. ਤੇ ਜਿਹੜੇ ਬਾਕੀ ਵੀ ਇਹਨਾਂ ਨਾਲ ਅਨਨੋਨ ਹੈਗੇ ਅਕਿਊਜ਼ਡ, ਉਹ ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਜੀ।
ਪਹਿਲਾਂ ਲੜਾਈ ਕਿੱਥੇ ਹੋਈ ਸੀ?
ਪਹਿਲਾਂ ਲੜਾਈ ਇਹਨਾਂ ਦੇ, ਪਹਿਲਾਂ ਲੜਾਈ ਨਹੀਂ, ਪਹਿਲਾਂ ਪਤੰਗ ਉਡਾ ਰਹੇ ਸੀਗੇ ਤੇ ਸੁਲਤਾਨਵਿੰਡ ਏਰੀਆ ਦੇ, ਤੇ ਉਸ ਤੋਂ ਬਾਅਦ ਇਹ ਪਤੰਗ ਦੇ ਕੱਟਣ ਕੁੱਟਣ ਤੇ ਇਹਨਾਂ ਦੀ ਲੜਾਈ ਹੋਈ ਸੀ।
ਸਿਰਫ ਇਹੀ ਮਸਲਾ ਜਾਂ ਕੋਈ ਪੁਰਾਣੀ ਰੰਜਿਸ਼ ਵੀ ਹੈ?
ਨਹੀਂ, ਸਿਰਫ ਹਾਲੇ ਤੱਕ ਸਾਡੇ ਨੋਟਿਸ ਵਿੱਚ ਇਹੀ ਆਇਆ।
ਤੇ ਪਿਸਟਲ ਕਿੱਥੋਂ ਲਿਆ ਸੀ, ਰਿਵਾਲਵਰ?
ਇਹ ਜਿਹੜਾ ਮੇਨ ਅਕਿਊਜ਼ਡ ਹੈਗਾ ਦੀਪਕ, ਉਹਦੇ ਕੋਲੋਂ ਕੱਲ੍ਹ ਮਿਲਿਆ ਜੀ।
ਇਹਨੂੰ ਲਿਆ ਕਿੱਥੋਂ ਹੈ?
ਇਹ ਲਾਇਸੈਂਸੀ ਹੈ ਜੀ, ਲਾਇਸੈਂਸੀ ਹੈ।
ਸਰ, ਪੇਸ਼ਾ ਕੀ ਉਮਰ ਕਿੰਨੀ?
36 ਸਾਲ, ਸੌਰੀ, ਜਿਹੜਾ 26, ਤੇ ਜਿਹੜਾ ਡਿਸੀਜ਼ਡ ਹੈ ਉਹਦੀ 23 ਸਾਲ ਉਮਰ ਹੈ।
ਵੈਸੇ ਇਹਨਾਂ ਦਾ ਕਾਰੋਬਾਰ ਕੀ ਹੈ?
ਇਹ ਫ੍ਰੀ ਘੁੰਮਦੇ ਆ ਜੀ, ਨਾ ਕੋਈ ਇਹਨਾਂ ਦਾ ਕਾਰੋਬਾਰ ਹੈ ਕੋਈ ਮੇਨ।
ਕੋਈ
ਬੈਕਗ੍ਰਾਉਂਡ ਹਿਸਟਰੀ ਐਜ਼ ਸੱਚ ਕੋਈ ਨਹੀਂ ਹੈ, ਕ੍ਰਿਮੀਨਲ ਹਿਸਟਰੀ ਕੋਈ ਨਹੀਂ। ਹਾਂਜੀ।
ਸਰ, ਇਹ ਲਾਇਸੈਂਸ ਕਿਹਦੇ ਨਾਮ ਤੇ ਹੈ?
ਲਾਇਸੈਂਸ ਇਹਦੇ ਆਪਣੇ ਨਾਮ ਤੇ ਹੈ। ਹਾਂਜੀ।
ਪਹਿਲੀ ਵਾਰੀ ਇਹ ਹੋਇਆ ਆਪਣੇ ਲਾਇਸੈਂਸ ਦੀ ਗੋਲੀ ਚਲਾ
ਤੇ ਬਾਕੀ ਇਹਦੇ ਤੇ ਤਿੰਨ ਪਰਚੇ ਦਰਜ ਨੇ ਜੀ, ਦੀਪਕ ਤੇ, ਬਾਕੀਆਂ ਤੇ ਨਹੀਂ, ਦੀਪਕ ਤੇ ਤਿੰਨ ਪਰਚੇ ਦਰਜ ਨੇ। ਇੱਕ 2015 ਦਾ ਹੈਗਾ 452, 354, 323 IPC। ਇੱਕ ਹੈਗਾ ਇਹ ਵੀ ਦੂਸਰਾ ਵੀ ਥਾਣਾ ਸੁਲਤਾਨਵਿੰਡ ਦੇ ਏਰੀਆ 'ਚ ਹੀ ਹੈ, ਮੁਕੱਦਮਾ ਨੰਬਰ 102 326 34 IPC। ਤੀਸਰਾ ਹੈਗਾ ਮੁਕੱਦਮਾ ਨੰਬਰ 337, ਉਹ 21 ਦਾ ਹੈ ਤੇ ਉਹ ਵੀ 302 ਦਾ ਹੈ।
ਕ੍ਰਿਮੀਨਲ ਮਾਈਂਡ ਹੋ ਗਿਆ।
ਹਾਂਜੀ।
ਲਾਇਸੈਂਸ ਕਦੋਂ ਇਸ਼ੂ ਹੋਇਆ ਹੈ? ਲਾਇਸੈਂਸ।
ਹੁਣ ਅਸੀਂ, ਹਾਂਜੀ, ਕੈਂਸਲੇਸ਼ਨ ਹੋ ਗਈ ਹੈ।
ਨਹੀਂ, ਹੋ ਗਈ ਉਹ ਤਾਂ।
ਨਹੀਂ, ਉਹ ਅਸੀਂ ਪ੍ਰੋਸੈਸ ਚਲਾਇਆ।
ਲਾਇਸੈਂਸ ਇਸ਼ੂ ਕਦੋਂ ਹੋਇਆ ਹੈ?
ਉਹ ਅਸੀਂ ਦੇਖ ਰਹੇ ਹਾਂ ਜੀ, ਕਿਉਂਕਿ ਕੱਲ ਹੀ ਅਸੀਂ ਫੜੇ ਤੇ ਅਸੀਂ ਉਹ ਚੈੱਕ ਕਰ ਰਹੇ ਹਾਂ।
ਦੂਜੀ ਗੱਲ ਇਹ, ਲਾਇਸੈਂਸ ਇਸ਼ੂ ਕਦੋਂ ਆਇਆ ਤੇ ਤਿੰਨ ਇਹਦੇ ਉੱਤੇ ਪਰਚੇ ਆ ਤੇ ਲਾਇਸੈਂਸ ਦਾ ਇਸ਼ੂ ਕਰਨ ਤੋਂ ਬਾਅਦ ਕਿਉਂ ਨਹੀਂ ਕੀਤਾ ਗਿਆ ਉਸ ਤੋਂ ਬਾਅਦ?
ਕੈਂਸਲ ਕਿਉਂ ਨਹੀਂ? ਕੈਂਸਲੇਸ਼ਨ ਪਹਿਲੇ।
ਉਹ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਪਹਿਲਾਂ ਕਿਉਂ ਨਹੀਂ ਕੈਂਸਲ ਹੋਇਆ ਤੇ ਸਾਡੇ ਨੋਟਿਸ ਵਿੱਚ ਆਏ ਨੇ, ਇਹਦੇ ਤੇ ਤਿੰਨ ਪਰਚੇ ਹੈਗੇ।
ਤੇ ਇਸ ਤਰ੍ਹਾਂ ਦਾ ਨਹੀਂ, ਪਿੱਛੇ ਬੜਾ ਰੈਕਟ ਚੱਲਿਆ ਸੀ ਪੁਲਿਸ ਦੇ ਵਿੱਚ, ਬੜਾ ਰੌਲਾ ਵੀ ਪਿਆ ਸੀ ਪੰਜਾਬ ਦੇ ਵਿੱਚ, ਬੰਦੇ ਕਿਤੇ ਬੈਠੇ ਨੇ ਤੇ ਹਥਿਆਰਾਂ ਦੇ ਲਾਇਸੈਂਸ ਕਿਤੇ ਬਣੇ ਜਾਂਦੇ ਨੇ।
ਉਹ ਅਸੀਂ ਦੇਖਾਂਗੇ ਜੀ, ਉਹ ਹੁਣ ਅਸੀਂ ਕੱਲ ਹੀ ਫੜਿਆ ਇਹਨੂੰ ਤੇ ਬਾਕੀ ਅਸੀਂ ਦੇਖਾਂਗੇ ਜੀ, ਤਫਤੀਸ਼ ਦੇਖਾਂਗੇ।
ਠੀਕ ਹੈ।